ਸਤਿ ਸ਼੍ਰੀ ਅਕਾਲ ਜੀ। ਇੱਕ ਛੋਟੇ ਜਿਹੇ ਪਿੰਡ ਵਿੱਚ ਹਰਨਾਮ ਕੌਰ ਜੀ ਆਪਣੇ ਮੁੰਡੇ ਨਾਲ ਰਹਿੰਦੀ ਸੀ। ਇੱਕ ਦਿਨ ਉਹਦੇ ਮੁੰਡੇ ਬਲਪ੍ਰੀਤ ਨੇ ਆਪਣੀ ਮਾਂ ਨੂੰ ਖਬਰ ਦਿੱਤੀ ਕਿ ਮਾਂ, ਮੈਂ ਤੈਨੂੰ ਇੱਕ ਖੁਸ਼ਖਬਰੀ ਸੁਣਾਉਣੀ ਸੀ। ਤਾਂ ਉਹਦੀ ਮਾਂ ਨੇ ਕਿਹਾ, ਪੁੱਤ ਕੀ ਗੱਲ ਆ? ਤਾਂ ਬਲਪ੍ਰੀਤ ਬੋਲਿਆ, ਮਾਂ, ਮੈਨੂੰ ਸ਼ਹਿਰ ਵਿੱਚ ਨੌਕਰੀ ਮਿਲ ਗਈ ਆ। ਤਾਂ ਹਰਨਾਮ ਕੌਰ ਜੀ ਬੋਲੇ, ਇਹ ਤਾਂ ਬੜੀ ਖੁਸ਼ੀ ਦੀ ਗੱਲ ਆ ਪੁੱਤ, ਪਰ ਤੂੰ ਇਕੱਲਾ ਸ਼ਹਿਰ ਕਿਵੇਂ ਰਹੇਂਗਾ? ਤਾਂ ਬਲਪ੍ਰੀਤ ਬੋਲਿਆ, ਮਾਂ ਤੂੰ ਚਿੰਤਾ ਨਾ ਕਰ, ਮੈਂ ਸ਼ਹਿਰ ਜਾ ਕੇ ਸਭ ਠੀਕ ਕਰ ਲੂੰਗਾ, ਉਹਦੇ ਬਾਅਦ ਤੈਨੂੰ ਵੀ ਸ਼ਹਿਰ ਬੁਲਾ ਲਊਂਗਾ। ਇਹ ਸੁਣ ਕੇ ਹਰਨਾਮ ਕੌਰ ਉਦਾਸ ਹੋ ਗਈ ਤੇ ਕਹਿਣ ਲੱਗੀ, ਪੁੱਤ ਤੂੰ ਮੈਨੂੰ ਛੱਡ ਕੇ ਚਲਾ ਜਾਵੇਂਗਾ ਤਾਂ ਮੈਂ ਕਿਹਦੇ ਸਹਾਰੇ ਇੱਥੇ ਰਹੂੰਗੀ? ਤਾਂ ਬਲਪ੍ਰੀਤ ਬੋਲਿਆ, ਮਾਂ ਤੂੰ ਚਿੰਤਾ ਨਾ ਕਰ, ਥੋੜੇ ਜਿਹੇ ਪੈਸੇ ਜੋੜ ਕੇ ਮੈਂ ਤੁਹਾਨੂੰ ਹੀ ਉੱਥੇ ਬੁਲਾ ਲਊਂਗਾ। ਕੁਛ ਦਿਨ ਬਾਅਦ ਬਲਪ੍ਰੀਤ ਸ਼ਹਿਰ ਚਲਿਆ ਜਾਂਦਾ ਆ। ਉੱਥੇ ਉਹ ਨੌਕਰੀ ਕਰਨ ਲੱਗਦਾ ਆ। ਹਰ ਮਹੀਨੇ ਉਹ ਮਾਂ ਨੂੰ ਮਿਲਣ ਪਿੰਡ ਆਉਂਦਾ ਸੀ ਤੇ ਕੁਝ ਪੈਸੇ ਘਰ ਖਰਚ ਲਈ ਦੇ ਜਾਂਦਾ ਸੀ। ਇਸੇ ਤਰ੍ਹਾਂ ਕੁਝ ਦਿਨ ਬੀਤ ਗਏ। ਇੱਕ ਦਿਨ ਹਰਨਾਮ ਕੌਰ ਜੀ ਦੇ ਘਰ ਉਹਨਾਂ ਦੇ ਪਤੀ ਦੇ ਦੋਸਤ ਤੇ ਉਹਨਾਂ ਦੀ ਪਤਨੀ ਆਏ। ਤਾਂ ਪਤੀ ਦਾ ਦੋਸਤ ਕਹਿਣ ਲੱਗਾ, ਭੈਣ ਜੀ, ਅਸੀਂ ਤੁਹਾਡੇ ਮੁੰਡੇ ਨੂੰ ਵੇਖਿਆ ਆ, ਅਸੀਂ ਆਪਣੀ ਬੇਟੀ ਡਿੰਪਲ ਦਾ ਵਿਆਹ ਉਹਦੇ ਨਾਲ ਕਰਨਾ ਚਾਹੁੰਦੇ ਹਾਂ। ਤਾਂ ਉਹਦੀ ਪਤਨੀ ਬੋਲੀ, ਭੈਣ ਜੀ, ਸਾਡੀ ਕੁੜੀ ਬੜੀ ਸੋਹਣੀ ਆ ਤੇ ਅਸੀਂ ਉਹਨੂੰ ਬਹੁਤ ਸਾਰਾ ਦਾਜ ਵੀ ਦਵਾਂਗੇ, ਸਾਡੇ ਕੋਲ ਬਹੁਤ ਪੈਸਾ ਆ। ਤਾਂ ਹਰਨਾਮ ਕੌਰ ਜੀ ਬੋਲੇ, ਭੈਣ ਜੀ, ਪੈਸੇ ਤੇ ਦਾਜ ਦੀ ਤਾਂ ਗੱਲ ਨਾ ਕਰੋ, ਅਸੀਂ ਦਾਜ ਨਹੀਂ ਲੈਣਾ ਤੇ ਤੁਸੀਂ ਤਾਂ ਇੰਨੇ ਪੈਸੇ ਵਾਲੇ ਹੋ, ਪਰ ਅਸੀਂ ਤਾਂ ਗਰੀਬ ਆਂ, ਸਾਡੀ ਤੁਹਾਡੇ ਨਾਲ ਕਿਵੇਂ ਨਿਭੂਗੀ? ਇਹ ਸੁਣ ਕੇ ਉਸ ਆਦਮੀ ਨੇ ਜਵਾਬ ਦਿੱਤਾ, ਭੈਣ ਜੀ ਤੁਸੀਂ ਚਿੰਤਾ ਨਾ ਕਰੋ, ਇੱਥੇ ਆਉਣ ਤੋਂ ਪਹਿਲਾਂ ਅਸੀਂ ਤੁਹਾਡੇ ਬਾਰੇ ਸਾਰਾ ਕੁਝ ਪਤਾ ਕਰ ਲਿਆ ਆ, ਸਾਨੂੰ ਤੁਹਾਡਾ ਮੁੰਡਾ ਬੜਾ ਪਸੰਦ ਆ। ਬਲਪ੍ਰੀਤ ਨਾਲ ਗੱਲ ਕਰਕੇ ਦੋਵੇਂ ਜਾਣੇ ਕੁੜੀ ਵੇਖਣ ਚਲੇ ਗਏ। ਕੁੜੀ ਉਹਨਾਂ ਨੂੰ ਬਹੁਤ ਪਸੰਦ ਆ ਗਈ। ਇਹਦੇ ਬਾਅਦ ਦੋਵਾਂ ਦਾ ਵਿਆਹ ਹੋ ਗਿਆ। ਵਿਆਹ ਦੇ ਬਾਅਦ ਡਿੰਪਲ ਬਹੂ ਬਣ ਕੇ ਘਰ ਆ ਗਈ। ਕੁਝ ਦਿਨ ਪਿੰਡ ਰਹਿਣ ਦੇ ਬਾਅਦ ਬਲਪ੍ਰੀਤ ਆਪਣੇ ਕੰਮ ਤੇ ਜਾਣ ਲੱਗਦਾ ਆ ਤਾਂ ਡਿੰਪਲ ਕਹਿੰਦੀ ਆ, ਮੈਂ ਪਿੰਡ 'ਚ ਨਹੀਂ ਰਹਿ ਸਕਦੀ, ਮੈਨੂੰ ਵੀ ਸ਼ਹਿਰ ਲੈ ਚੱਲ। ਤਾਂ ਬਲਪ੍ਰੀਤ ਨੇ ਕਿਹਾ, ਤੂੰ ਕੁਝ ਦਿਨ ਮਾਂ ਦੇ ਨਾਲ ਰਹਿ, ਫਿਰ ਮੈਂ ਤੁਹਾਨੂੰ ਦੋਵਾਂ ਨੂੰ ਸ਼ਹਿਰ ਲੈ ਜਾਊਂਗਾ। ਤਾਂ ਡਿੰਪਲ ਬੋਲੀ, ਮੈਂ ਇਸ ਗਰੀਬੀ 'ਚ ਨਹੀਂ ਰਹਿ ਸਕਦੀ, ਪਤਾ ਨਹੀਂ ਪਾਪਾ ਨੇ ਕੀ ਵੇਖ ਕੇ ਮੇਰਾ ਵਿਆਹ ਇੱਥੇ ਕਰ ਦਿੱਤਾ, ਜਾਂ ਤਾਂ ਮੈਨੂੰ ਸ਼ਹਿਰ ਲੈ ਚੱਲ ਜਾਂ ਫਿਰ ਮੈਂ ਆਪਣੇ ਪੇਕੇ ਚਲੀ ਜਾਂਦੀ ਹਾਂ। ਤਾਂ ਇਹ ਸੁਣ ਕੇ ਹਰਨਾਮ ਕੌਰ ਜੀ ਬੋਲੇ, ਪੁੱਤ ਤੂੰ ਬਹੂ ਨੂੰ ਨਾਲ ਲੈ ਕੇ ਚਲਾ ਜਾ, ਮੇਰੀ ਚਿੰਤਾ ਨਾ ਕਰ। ਬਲਪ੍ਰੀਤ ਬੋਲਿਆ, ਨਹੀਂ ਮਾਂ, ਇਵੇਂ ਕਰਦੇ ਆਂ, ਆਪਾਂ ਸਾਰੇ ਇਕੱਠੇ ਸ਼ਹਿਰ ਚੱਲਦੇ ਆਂ, ਤਿੰਨੇ ਜਾਣੇ ਸ਼ਹਿਰ ਜਾ ਕੇ ਰਹਿ ਲਵਾਂਗੇ। ਡਿੰਪਲ ਦਾ ਵਿਹਾਰ ਹੌਲੀ-ਹੌਲੀ ਬਦਲ ਜਾਂਦਾ ਆ। ਉਹ ਹਰ ਵਕਤ ਸੱਸ ਤੋਂ ਛੁਟਕਾਰਾ ਪਾਉਣ ਬਾਰੇ ਸੋਚਦੀ ਸੀ।
ਇੱਕ ਦਿਨ ਹਰਨਾਮ ਕੌਰ ਜੀ ਬਲਪ੍ਰੀਤ ਨਾਲ ਗੱਲ ਕਰ ਰਹੇ ਸੀ ਤਾਂ ਉਦੋਂ ਹੀ ਉੱਥੇ ਡਿੰਪਲ ਆ ਗਈ। ਡਿੰਪਲ ਕਹਿਣ ਲੱਗੀ, ਹਾਂ ਹਾਂ ਮਾਂ ਜੀ, ਤੁਸੀਂ ਆਪਣੇ ਮੁੰਡੇ ਨੂੰ ਭੜਕਾ ਲਓ ਮੇਰੇ ਖਿਲਾਫ। ਜਦੋਂ ਤੋਂ ਇਹ ਸ਼ਹਿਰ ਆਏ ਆ, ਨਾ ਤਾਂ ਮੈਨੂੰ ਕਿਤੇ ਘੁਮਾਉਣ ਲੈ ਕੇ ਗਏ ਆ, ਨਾ ਹੀ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਕਰਦੇ ਆ। ਇਹ ਸਾਰਾ ਕੁਝ ਤੁਹਾਡੇ ਕਰਕੇ ਹੀ ਹੋ ਰਿਹਾ ਆ। ਤਾਂ ਬਲਪ੍ਰੀਤ ਬੋਲਿਆ, ਡਿੰਪਲ, ਇਹ ਕਿਵੇਂ ਦੀਆਂ ਗੱਲਾਂ ਕਰਦੀ ਆ ਮੇਰੀ ਮਾਂ ਨਾਲ? ਕੀ ਕਮੀ ਰਹਿ ਗਈ ਮੇਰੇ ਪਿਆਰ ਵਿੱਚ? ਮੈਂ ਤਾਂ ਬਸ ਇਸ ਲਈ ਕਿਤੇ ਨਹੀਂ ਜਾ ਪਾਉਂਦਾ ਕਿਉਂਕਿ ਮੇਰੇ ਕੋਲ ਟਾਈਮ ਨਹੀਂ ਆ, ਨਹੀਂ ਤਾਂ ਮਾਂ ਤਾਂ ਹਮੇਸ਼ਾ ਮੈਨੂੰ ਤੈਨੂੰ ਕਿਤੇ ਲੈ ਕੇ ਜਾਣ ਦੀ ਗੱਲ ਕਰਦੀ ਆ। ਇਸ ਲਈ ਮੇਰੀ ਮਾਂ ਤੇ ਝੂਠੇ ਦੋਸ਼ ਲਾਉਣੇ ਬੰਦ ਕਰ ਦੇ। ਇਹ ਸੁਣ ਕੇ ਡਿੰਪਲ ਹੋਰ ਗੁੱਸੇ ਵਿੱਚ ਆ ਗਈ। ਹਰਨਾਮ ਕੌਰ ਜੀ ਬੋਲੇ, ਪੁੱਤ ਗੁੱਸਾ ਨਾ ਕਰ, ਮੈਂ ਇਹਦੇ ਨਾਲ ਗੱਲ ਕਰਦੀ ਆਂ। ਬਲਪ੍ਰੀਤ, ਤੂੰ ਅੱਜ ਹੀ ਬਹੂ ਨੂੰ ਕਿਤੇ ਘੁਮਾਉਣ ਲੈ ਕੇ ਜਾ ਤੇ ਜੋ ਵੀ ਉਹ ਕਹੇ ਉਹਦੀ ਹਰ ਗੱਲ ਮੰਨਿਆ ਕਰ। ਤਾਂ ਡਿੰਪਲ ਬੋਲੀ, ਰਹਿਣ ਦਿਓ ਮਾਂ ਜੀ, ਤੁਸੀਂ ਇਹਨਾਂ ਨੂੰ ਭੜਕਾਉਂਦੇ ਹੋ ਤੇ ਮੇਰੇ ਸਾਹਮਣੇ ਚੰਗੇ ਬਣਨ ਦਾ ਨਾਟਕ ਕਰਦੇ ਹੋ। ਮੈਂ ਹੁਣ ਕਿਤੇ ਨਹੀਂ ਜਾਣਾ ਤੇ ਜੇ ਜਾਣਾ ਵੀ ਹੋਵੇਗਾ ਤਾਂ ਤੁਹਾਨੂੰ ਪੁੱਛਣ ਦੀ ਕੋਈ ਲੋੜ ਨਹੀਂ ਆ। ਇਹ ਕਹਿ ਕੇ ਉਹ ਕਮਰੇ ਵਿੱਚ ਚਲੀ ਗਈ। ਉਹਦੀ ਇਸ ਗੱਲ ਤੋਂ ਹਰਨਾਮ ਕੌਰ ਦੁਖੀ ਹੁੰਦੀ ਆ, ਉਹਦੇ ਅਰਮਾਨਾਂ ਤੇ ਪਾਣੀ ਫਿਰ ਜਾਂਦਾ ਆ। ਇੱਧਰ ਬਲਪ੍ਰੀਤ ਵੀ ਬਹੁਤ ਦੁਖੀ ਹੋ ਜਾਂਦਾ ਆ। ਅਗਲੇ ਦਿਨ ਡਿੰਪਲ ਨੇ ਦੋਵਾਂ ਦੇ ਲਈ ਖਾਣਾ ਬਣਾਉਣਾ ਹੀ ਬੰਦ ਕਰ ਦਿੱਤਾ ਤੇ ਬਲਪ੍ਰੀਤ ਦੇ ਜਾਣ ਤੋਂ ਬਾਅਦ ਆਪਣੇ ਪਾਪਾ ਦੇ ਘਰ ਚਲੀ ਜਾਂਦੀ ਸੀ। ਘਰ ਦਾ ਸਾਰਾ ਕੰਮ ਹਰਨਾਮ ਕੌਰ ਹੀ ਕਰਦੀ ਤੇ ਜਦੋਂ ਬਲਪ੍ਰੀਤ ਦੇ ਆਉਣ ਦਾ ਸਮਾਂ ਹੁੰਦਾ ਤਾਂ ਉਹਦੇ ਤੋਂ ਇੱਕ ਘੰਟਾ ਪਹਿਲਾਂ ਡਿੰਪਲ ਘਰ ਆ ਜਾਂਦੀ ਸੀ। ਇਸ ਗੱਲ ਦਾ ਬਲਪ੍ਰੀਤ ਨੂੰ ਬਿਲਕੁਲ ਵੀ ਪਤਾ ਨਹੀਂ ਸੀ। ਇੱਕ ਦਿਨ ਡਿੰਪਲ ਆਪਣੇ ਨਾਲ ਇੱਕ ਆਦਮੀ ਨੂੰ ਘਰ ਲੈ ਕੇ ਆ ਗਈ। ਡਿੰਪਲ ਬੋਲੀ, ਮਾਂ ਜੀ, ਇਹ ਰੌਸ਼ਨ ਆ, ਇਹ ਬਜ਼ੁਰਗਾਂ ਨੂੰ ਤੀਰਥ ਯਾਤਰਾ ਤੇ ਲੈ ਕੇ ਜਾਂਦਾ ਆ। ਇੱਕ ਮਹੀਨੇ ਦੀ ਯਾਤਰਾ ਆ ਜਿਹਦੇ ਵਿੱਚ ਸਾਰੇ ਤੀਰਥ ਕਰਵਾਉਂਦੇ ਆ, ਬਹੁਤ ਘੱਟ ਖਰਚੇ 'ਚ। ਮੈਂ ਪੈਸੇ ਜਮ੍ਹਾਂ ਕਰਵਾ ਦਿੱਤੇ ਆ, ਤੁਸੀਂ ਸ਼ਾਮ ਨੂੰ ਹੀ ਇਹਦੇ ਨਾਲ ਚਲੇ ਜਾਇਓ। ਤਾਂ ਇਹ ਸੁਣ ਕੇ ਹਰਨਾਮ ਕੌਰ ਜੀ ਬੋਲੇ, ਪਰ ਪੁੱਤ, ਇੱਕ ਵਾਰ ਬਲਪ੍ਰੀਤ ਨੂੰ ਤਾਂ ਪੁੱਛ ਲੈਣਾ ਸੀ। ਤਾਂ ਡਿੰਪਲ ਬੋਲੀ, ਨਹੀਂ ਮਾਂ ਜੀ, ਉਹ ਤੁਹਾਨੂੰ ਨਹੀਂ ਜਾਣ ਦੇਣਗੇ, ਇਹੋ ਜਿਹਾ ਮੌਕਾ ਤੁਹਾਨੂੰ ਦੁਬਾਰਾ ਨਹੀਂ ਮਿਲੂਗਾ। ਹਰਨਾਮ ਕੌਰ ਜੀ ਡਿੰਪਲ ਦੀਆਂ ਗੱਲਾਂ ਵਿੱਚ ਆ ਕੇ ਸ਼ਾਮ ਨੂੰ ਉਸ ਆਦਮੀ ਦੇ ਨਾਲ ਚਲੀ ਜਾਂਦੀ ਆ। ਸ਼ਾਮ ਨੂੰ ਜਦੋਂ ਬਲਪ੍ਰੀਤ ਆਉਂਦਾ ਆ ਤਾਂ ਉਹ ਮਾਂ ਨੂੰ ਘਰ ਨਾ ਵੇਖ ਕੇ ਪੁੱਛਦਾ ਆ ਤਾਂ ਡਿੰਪਲ ਕਹਿੰਦੀ ਆ, ਮਾਂ ਜੀ ਤਾਂ ਤੀਰਥ ਯਾਤਰਾ ਤੇ ਚਲੀ ਗਈ। ਉਹਨਾਂ ਦੇ ਪਿੰਡ ਦਾ ਇੱਕ ਆਦਮੀ ਆਇਆ ਸੀ, ਉਹ ਉਹਨਾਂ ਨੂੰ ਆਪਣੇ ਨਾਲ ਲੈ ਗਿਆ। ਬਲਪ੍ਰੀਤ ਬਹੁਤ ਪਰੇਸ਼ਾਨ ਹੋ ਗਿਆ। ਉਹ ਕੁਝ ਦਿਨ ਮਾਂ ਦਾ ਇੰਤਜ਼ਾਰ ਕਰਦਾ ਰਿਹਾ ਪਰ ਮਾਂ ਨਹੀਂ ਆਈ। ਉਹਦੇ ਬਾਅਦ ਉਹ ਪਿੰਡ ਗਿਆ ਮਾਂ ਦੇ ਬਾਰੇ ਪਤਾ ਕਰਨ ਲਈ, ਪਰ ਮਾਂ ਦਾ ਕਿਤੇ ਵੀ ਕੋਈ ਪਤਾ ਨਾ ਲੱਗਿਆ। ਡਿੰਪਲ ਬਹੁਤ ਖੁਸ਼ ਰਹਿਣ ਲੱਗੀ। ਉਹਦੇ ਰਸਤੇ ਦਾ ਕੰਡਾ ਹਮੇਸ਼ਾ ਲਈ ਜੂ ਨਿਕਲ ਗਿਆ ਸੀ। ਇੱਧਰ ਉਹ ਆਦਮੀ ਹਰਨਾਮ ਕੌਰ ਨੂੰ ਬਹੁਤ ਦੂਰ ਲੈ ਕੇ ਚਲਾ ਗਿਆ।
ਤੇ ਇੱਕ ਰੇਲਵੇ ਸਟੇਸ਼ਨ ਤੇ ਬਿਠਾ ਕੇ ਆਪ ਉੱਥੋਂ ਨਿਕਲ ਗਿਆ। ਹਰਨਾਮ ਕੌਰ ਜੀ ਨੂੰ ਕੁਝ ਪਤਾ ਨਹੀਂ ਹੁੰਦਾ। ਜਦੋਂ ਉਹ ਸਵੇਰੇ ਵੇਖਦੀ ਆ ਤਾਂ ਉੱਥੇ ਕੋਈ ਨਹੀਂ ਸੀ। ਹਰਨਾਮ ਕੌਰ ਜੀ ਘਬਰਾ ਜਾਂਦੀ ਆ। ਉਹ ਰਸਤਾ ਲੱਭਣ ਲੱਗਦੀ ਆ, ਪਰ ਉਹਨੂੰ ਕਿਤੇ ਕੁਝ ਸਮਝ ਨਹੀਂ ਆਉਂਦਾ। ਇੱਧਰ ਬਲਪ੍ਰੀਤ ਆਪਣੀ ਮਾਂ ਲਈ ਬਹੁਤ ਪਰੇਸ਼ਾਨ ਰਹਿਣ ਲੱਗਾ। ਉਹ ਬਿਮਾਰ ਪੈ ਗਿਆ। ਡਿੰਪਲ ਨੇ ਜਦੋਂ ਇਹ ਵੇਖਿਆ ਤਾਂ ਉਹ ਇੱਕ ਦਿਨ ਆਪਣੇ ਪਾਪਾ ਦੇ ਕੋਲ ਗਈ ਤੇ ਕਹਿਣ ਲੱਗੀ, ਪਾਪਾ, ਜਿਸ ਆਦਮੀ ਨੂੰ ਤੁਸੀਂ ਭੇਜਿਆ ਸੀ ਉਹਦੇ ਕੋਲੋਂ ਪਤਾ ਕਰੋ ਖਾਂ ਮੇਰੀ ਸੱਸ ਕਿੱਥੇ ਆ, ਉਹਦੇ ਬਿਨਾਂ ਤਾਂ ਮੇਰਾ ਪਤੀ ਬਿਮਾਰ ਪੈ ਗਿਆ ਆ। ਤਾਂ ਉਹਦਾ ਪਾਪਾ ਕਹਿਣ ਲੱਗਾ, ਪੁੱਤ, ਤੇਰੀ ਸੱਸ ਨੂੰ ਛੱਡਣ ਦੇ ਬਾਅਦ ਉਹ ਆਦਮੀ ਵਾਪਸ ਆ ਰਿਹਾ ਸੀ ਤਾਂ ਉਹਦਾ ਐਕਸੀਡੈਂਟ ਹੋ ਗਿਆ ਸੀ, ਉਹ ਤਾਂ ਮਰ ਗਿਆ ਤੇ ਉਦੋਂ ਦਾ ਮੈਂ ਵੀ ਬਿਮਾਰ ਹੀ ਪਿਆ ਆ। ਪੁੱਤ, ਸਾਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀ। ਇਹ ਸੁਣ ਕੇ ਡਿੰਪਲ ਰੋਣ ਲੱਗਦੀ ਆ। ਇਧਰ ਮਾਂ ਦੇ ਗਮ 'ਚ ਬਲਪ੍ਰੀਤ ਦੀ ਬਿਮਾਰੀ ਵੀ ਵੱਧ ਗਈ। ਉਹਦੇ ਬਚਣ ਦੀ ਕੋਈ ਉਮੀਦ ਹੀ ਨਹੀਂ ਰਹਿ ਗਈ ਸੀ। ਬਲਪ੍ਰੀਤ ਇੱਕ ਦਿਨ ਡਿੰਪਲ ਨੂੰ ਕਹਿੰਦਾ ਆ, ਡਿੰਪਲ, ਤੂੰ ਮੈਨੂੰ ਪਿੰਡ ਲੈ ਚੱਲ, ਮੈਂ ਆਪਣੇ ਆਖਰੀ ਸਾਹ ਆਪਣੇ ਘਰ ਲੈਣਾ ਚਾਹੁੰਦਾ ਆ, ਮੇਰੀ ਆਖਰੀ ਇੱਛਾ ਪੂਰੀ ਕਰ ਦੇ। ਇਹ ਸੁਣ ਕੇ ਡਿੰਪਲ ਰੋਣ ਲੱਗਦੀ ਆ ਤੇ ਬਲਪ੍ਰੀਤ ਨੂੰ ਪਿੰਡ ਲੈ ਜਾਂਦੀ ਆ। ਜਦੋਂ ਆਪਣੇ ਘਰ ਪਹੁੰਚਦੇ ਆ ਤਾਂ ਸਾਹਮਣੇ ਦਾ ਮੰਜ਼ਰ ਵੇਖ ਕੇ ਹੈਰਾਨ ਰਹਿ ਜਾਂਦੇ ਆ। ਜਦੋਂ ਡਿੰਪਲ ਘਰ ਵੜਦੀ ਆ ਤਾਂ ਵੇਖਦੀ ਆ ਕਿ ਉਹਦੀ ਸੱਸ ਆਪਣੇ ਘਰ ਖਾਣਾ ਬਣਾ ਰਹੀ ਸੀ। ਇਹ ਵੇਖ ਕੇ ਉਹ ਹੈਰਾਨ ਰਹਿ ਜਾਂਦੀ ਆ। ਬਲਪ੍ਰੀਤ ਆਪਣੀ ਮਾਂ ਨੂੰ ਵੇਖ ਕੇ ਰੋਣ ਲੱਗਦਾ ਆ। ਹਰਨਾਮ ਕੌਰ ਬਲਪ੍ਰੀਤ ਦੀ ਇਹ ਹਾਲਤ ਵੇਖ ਕੇ ਉਹਨੂੰ ਸਹਾਰਾ ਦੇ ਕੇ ਬਿਠਾਉਂਦੀ ਆ। ਤਾਂ ਬਲਪ੍ਰੀਤ ਕਹਿੰਦਾ ਆ, ਮਾਂ, ਤੂੰ ਇੱਥੇ ਕਿਵੇਂ? ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ। ਤਾਂ ਉਹਦੀ ਮਾਂ ਕਹਿੰਦੀ ਆ, ਪੁੱਤ, ਬਹੂ ਨੇ ਜਿਹੜੇ ਆਦਮੀ ਨਾਲ ਮੈਨੂੰ ਤੀਰਥ ਯਾਤਰਾ ਤੇ ਭੇਜਿਆ ਸੀ ਨਾ, ਉਹ ਧੋਖਾ ਦੇ ਕੇ ਭੱਜ ਗਿਆ। ਮੈਂ ਤਾਂ ਭਟਕਦੇ ਭਟਕਦੇ ਕਿਸੇ ਤਰ੍ਹਾਂ ਪਿੰਡ ਪਹੁੰਚੀ। ਮੈਨੂੰ ਲੱਗਿਆ ਮੇਰਾ ਸ਼ਹਿਰ 'ਚ ਰਹਿਣਾ ਬਹੂ ਨੂੰ ਪਸੰਦ ਨਹੀਂ ਸੀ, ਇਸ ਲਈ ਇੱਥੇ ਹੀ ਮੈਂ ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਨ ਲੱਗੀ। ਪਰ ਤੂੰ ਆਪਣੀ ਹਾਲਤ ਕਿਵੇਂ ਬਣਾ ਲਈ? ਤਾਂ ਡਿੰਪਲ ਕਹਿਣ ਲੱਗੀ, ਮਾਂ ਜੀ, ਮੈਨੂੰ ਮਾਫ ਕਰ ਦਿਓ, ਤੁਹਾਡੇ ਕੋਲੋਂ ਪਿੱਛਾ ਛੁਡਾਉਣ ਦੇ ਚੱਕਰ 'ਚ ਮੈਂ ਆਪਣੀ ਹੀ ਗ੍ਰਸਤੀ ਵਿੱਚ ਅੱਗ ਲਾ ਬੈਠੀ। ਇਹਨਾਂ ਦਾ ਇਹ ਹਾਲ ਆ ਕਿ ਡਾਕਟਰ ਨੇ ਜਵਾਬ ਦੇ ਦਿੱਤਾ ਆ। ਇਹ ਸਭ ਮੇਰੇ ਪਾਪਾ ਨੇ ਕਰਵਾਇਆ ਸੀ, ਤਾਂ ਉਹ ਵੀ ਬਿਮਾਰ ਆ ਤੇ ਉਹ ਆਦਮੀ ਐਕਸੀਡੈਂਟ 'ਚ ਮਰ ਗਿਆ ਜਿਹਨੂੰ ਮੇਰੇ ਪਾਪਾ ਨੇ ਭੇਜਿਆ ਸੀ। ਤਾਂ ਇਹ ਸੁਣ ਕੇ ਬਲਪ੍ਰੀਤ ਨੂੰ ਗੁੱਸਾ ਆ ਗਿਆ ਤੇ ਉਹ ਬੋਲਿਆ, ਹੁਣ ਤੂੰ ਇੱਥੋਂ ਚਲੀ ਜਾ, ਮੈਂ ਆਪਣੀ ਮਾਂ ਦੇ ਕਦਮਾਂ ਵਿੱਚ ਹੀ ਮਰਨਾ ਚਾਹੁੰਦਾ ਆ, ਮੈਨੂੰ ਚੈਨ ਨਾਲ ਮਰਨ ਦੇ। ਤਾਂ ਉਹਦੀ ਮਾਂ ਨੇ ਕਿਹਾ, ਨਹੀਂ ਪੁੱਤ, ਹੁਣ ਤੂੰ ਕਿਉਂ ਚਿੰਤਾ ਕਰਦਾ ਆ, ਮੈਂ ਤੈਨੂੰ ਮਰਨ ਨਹੀਂ ਦੇਵਾਂਗੀ ਤੇ ਬਹੂ ਨੂੰ ਮਾਫ ਕਰ ਦੇ, ਇਹਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਗਈ ਆ।
ਇਹਦੇ ਬਾਅਦ ਸੱਸ ਬਹੂ ਨੇ ਦਿਨ ਰਾਤ ਬਲਪ੍ਰੀਤ ਦੀ ਸੇਵਾ ਕੀਤੀ ਤੇ ਉਹਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕੀਤੀ। ਮਾਂ ਦਾ ਪਿਆਰ ਪਾ ਕੇ ਬਲਪ੍ਰੀਤ ਕੁਝ ਹੀ ਦਿਨਾਂ 'ਚ ਬਿਲਕੁਲ ਠੀਕ ਹੋ ਗਿਆ ਤੇ ਕਹਿਣ ਲੱਗਾ, ਮਾਂ, ਮੈਂ ਸ਼ਹਿਰ ਨਹੀਂ ਜਾਣਾ ਚਾਹੁੰਦਾ, ਇੱਥੇ ਹੀ ਕੋਈ ਕੰਮ ਕਰ ਲੂੰਗਾ। ਸ਼ਹਿਰ ਦੀ ਚਮਕ ਦਮਕ ਵਿੱਚ ਸਾਰਾ ਕੁਝ ਧੁੰਦਲਾ ਧੁੰਦਲਾ ਨਜ਼ਰ ਆਉਂਦਾ ਆ, ਇੱਥੋਂ ਤੱਕ ਕਿ ਰਿਸ਼ਤੇ ਵੀ। ਕੁਝ ਦਿਨਾਂ ਬਾਅਦ ਡਿੰਪਲ ਦੇ ਪਾਪਾ ਘਰ ਆਏ ਤੇ ਡਿੰਪਲ ਦੀ ਸੱਸ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਣ ਲੱਗੇ ਤੇ ਕਹਿਣ ਲੱਗੇ, ਭੈਣ ਜੀ, ਮੈਂ ਆਪਣੀ ਧੀ ਨੂੰ ਸੁਖੀ ਵੇਖਣਾ ਚਾਹੁੰਦਾ ਸੀ, ਪਰ ਮੈਂ ਇਹ ਭੁੱਲ ਗਿਆ ਸੀ ਕਿ ਇੱਕ ਮਾਂ ਨੂੰ ਉਹਦੇ ਪੁੱਤ ਤੋਂ ਵੱਖ ਕਰਕੇ ਜਿਹੜਾ ਮੈਂ ਅਪਰਾਧ ਕੀਤਾ ਆ, ਉਹਦੇ ਨਾਲ ਮੇਰੀ ਧੀ ਦਾ ਸੰਸਾਰ ਕਦੀ ਵੀ ਸੁਖੀ ਨਹੀਂ ਰਹਿ ਸਕਦਾ। ਤਾਂ ਹਰਨਾਮ ਕੌਰ ਜੀ ਬੋਲੇ, ਮੈਂ ਤੁਹਾਨੂੰ ਸਾਰਿਆਂ ਨੂੰ ਮਾਫ ਕਰ ਦਿੱਤਾ। ਇਹਦੇ ਬਾਅਦ ਡਿੰਪਲ ਬਿਲਕੁਲ ਬਦਲ ਗਈ। ਉਹ ਆਪਣੀ ਸੱਸ ਦੀ ਸੇਵਾ ਕਰਨ ਲੱਗੀ। ਬਲਪ੍ਰੀਤ ਵੀ ਬਹੁਤ ਖੁਸ਼ ਰਹਿਣ ਲੱਗਾ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।